ਤੇ ਪਰ ਮੈਂ ਹੈਂਡੀਕੈਪਡ ਉਹਨੂੰ ਮੰਨਦਾ ਜਿਹੜਾ ਦਿਮਾਗ ਤੋਂ ਮੰਨ ਚੁੱਕਿਆ ਕਿ ਮੈਂ ਕੁਝ ਨਹੀਂ ਕਰ ਸਕਦਾ। ਇਹਨੇ ਬੱਚੇ ਨਹੀਂ, ਬੱਚਾ ਸੀਗਾ, ਮਿਸਕੈਰੇਜ ਹੋ ਗਿਆ, ਥੋੜ੍ਹੇ ਜਿਹਾ ਪਰਿਵਾਰ ਦੇ ਥੋੜ੍ਹਾ ਜਿਹਾ ਕਲੇਸ਼ ਜਿਹਾ ਚੱਲਦਾ ਹੈ। ਗੁਰੂ ਘਰ ਕਈ ਵੇਲੇ ਪ੍ਰੋਗਰਾਮ ਨਹੀਂ ਹੁੰਦੇ, ਜਦੋਂ ਪ੍ਰੋਗਰਾਮ ਹੁੰਦੇ ਆ ਤਾਂ ਉਸ ਦਿਨ ਜ਼ੋਮੈਟੋ ਤਾਂ ਨਹੀਂ ਕੀਤਾ ਆ। ਜਦੋਂ ਪ੍ਰੋਗਰਾਮ ਨਹੀਂ ਹੁੰਦੇ ਉਦੋਂ ਮੈਂ ਜ਼ੋਮੈਟੋ ਤਾਂ ਕਰਦਾ ਆ। ਜਿਹੜੇ ਆਪਾਂ ਬਾਹਰ ਭੇਜਦੇ ਆ, ਇੱਥੋਂ ਲੱਖ ਰੁਪਈਆ ਲੱਖਾਂ ਹਿਸਾਬ ਨਾਲ ਪੈਸੇ ਚੱਕ ਕੇ ਬਾਹਰ ਭੇਜਦੇ ਆ, ਉਹੀ ਜੇ ਆਪਾਂ ਦੇਖਿਆ ਜਾਵੇ ਉਹੀ ਆਪਾਂ ਕੰਮ ਇੱਥੇ ਵੀ ਕਰ ਸਕਦੇ ਆ। ਆਪਾਂ ਕਿਉਂ ਆਪਣਾ ਪੈਸਾ ਬਾਹਰ ਇਨਵੈਸਟ ਕਰਨਾ, ਕਿਉਂ ਆਪਾਂ ਇੰਡੀਆ ਵਿੱਚ ਇਨਵੈਸਟ ਕਰੀਏ ਤਾਂ ਕਿ ਆਪਣੀ ਤਰੱਕੀ ਹੋਵੇ। ਨਹੀਂ, ਹੈਂਡੀਕੈਪ ਦੇ ਬਾਰੇ ਤਾਂ ਨਹੀਂ ਹੈਗੀ, ਬਾਕੀ ਜੋ ਪੈਨਸ਼ਨ ਜ਼ਰੂਰ ਲੱਗੀ ਆ ਸਰਕਾਰ ਵੱਲੋਂ, ਜੋ ਹੈਂਡੀਕੈਪਡ ਪੈਨਸ਼ਨ ਦੀ ਉਹ ਆ ਬਸ। ਅਕਸਰ ਤਾਂ ਆਪਾਂ ਨੂੰ ਕਮਾ ਕੇ ਹੀ ਖਾਣਾ ਪੈਣਾ ਆ, ਇਸ ਕਰ ਮੇਰਾ ਮੰਨਣਾ ਇਹ ਹੈ ਕਿ ਮਿਹਨਤ ਕਰਕੇ ਹੀ ਖਾਈਏ, ਨਾ ਕਿ ਕਿਸੇ ਦੇ ਅੱਗੇ ਹੱਥ ਅੱਡੀਏ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਅਸੀਂ ਇੱਕ ਐਸੇ ਸ਼ਖਸ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ ਜੋ ਕਿ ਸਿੰਘ ਵੀ ਸਜਿਆ ਹੋਇਆ ਆ ਤੇ ਦਾੜਾ ਵੀ ਪ੍ਰਕਾਸ਼ ਕੀਤਾ ਹੋਇਆ ਔਰ ਮਿਹਨਤੀ ਸ਼ਖਸ ਹੈ। ਸਭ ਤੋਂ ਵੱਡੀ ਗੱਲ ਹੈ ਵੀ ਉਹ ਪੈਰਾਂ ਤੋਂ ਅਪਾਹਜ ਹੈ ਪਰ ਮਿਹਨਤ ਕਰਨੀ ਨਹੀਂ ਛੱਡੀ। ਗੁਰਦੁਆਰਾ ਦੇ ਵਿੱਚ ਪਾਠ ਵੀ ਕਰਦੇ ਨੇ ਔਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਤੁਹਾਨੂੰ ਉਹਨਾਂ ਬਾਰੇ ਜਾਣਕਾਰੀ ਵੀ ਦਿਆਂਗੇ, ਤੁਹਾਡੀ ਉਹਨਾਂ ਨਾਲ ਮੁਲਾਕਾਤ ਵੀ ਕਰਵਾਵਾਂਗੇ। ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਹੁੰਦੇ ਨੇ, ਕਈ ਲੋਕ ਐਸੇ ਦੇਖਣ ਨੂੰ ਮਿਲਦੇ ਨੇ ਜਿਹੜੇ ਕਿ ਥੋੜ੍ਹੀ ਜਿਹੀ ਅਪਾਹਜਤਾ ਹੋਣ ਦੇ ਕਾਰਨ ਸੜਕਾਂ ਦੇ ਉੱਤੇ ਭੀਖ ਮੰਗਦੇ ਨਜ਼ਰ ਆ ਜਾਣਗੇ, ਪਰ ਇਸ ਨੌਜਵਾਨ ਨੇ ਇੱਕ ਮਿਸਾਲ ਪੈਦਾ ਕੀਤੀ ਹੈ, ਮਿਸਾਲ ਕਾਇਮ ਕੀਤੀ ਹੈ ਵੀ ਇੱਕ ਅਪਾਹਜ ਹੋਣ ਦੇ ਬਾਵਜੂਦ ਵੀ ਇਹ ਜਿਹੜਾ ਹੈਗੇ ਆ ਇਹ ਮਿਹਨਤ ਕਰਦੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਦੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਵੀ ਸਿੰਘ ਸਜੇ ਹੋਏ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, Ludhiana Live ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਰਜਿੰਦਰ ਸਿੰਘ ਜੀ।
ਅੱਛਾ, ਤੁਸੀਂ ਇਹ ਦੱਸੋ ਵੀ ਤੁਹਾਡੇ ਪੈਰ ਤੋਂ ਤੁਸੀਂ ਅਪਾਹਜ ਹੋ ਤੇ ਸਭ ਤੋਂ ਵੱਡੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ ਵੀ ਅਸੀਂ ਕਿਸੇ ਦੀ ਅਪਾਹਜਤਾ ਨੂੰ ਦਿਖਾਉਣ ਵਾਸਤੇ ਇਹ ਸਟੋਰੀ ਨਹੀਂ ਕਰ ਰਹੇ, ਅਸੀਂ ਸਿਰਫ ਨੌਜਵਾਨਾਂ ਨੂੰ ਸੇਧ ਦੇਣ ਵਾਸਤੇ ਇਹ ਸਟੋਰੀ ਕਰ ਰਹੇ ਹਾਂ ਵੀ ਇਹ ਨੌਜਵਾਨ ਕਿੰਨੀ ਮਿਹਨਤ ਕਰਦਾ ਆ। ਅਪਾਹਜ ਹੋਣ ਦੇ ਬਾਵਜੂਦ ਵੀ ਕਦੇ ਸੜਕਾਂ ਦੇ ਉੱਤੇ ਖੜ੍ਹ ਕੇ ਮੰਗਿਆ ਨਹੀਂ, ਪਰ ਸਿੱਖ ਵੀ ਆ ਨਾਲ ਨਾਲ, ਔਰ ਸਿੱਖ ਨੇ ਜਿਹੜਾ ਹੈਗਾ ਅੰਮ੍ਰਿਤ ਵੀ ਛਕਿਆ ਹੋਇਆ, ਗੁਰਦੁਆਰੇ 'ਚ ਪਾਠ ਵੀ ਕਰਦਾ ਆ ਤੇ ਹੋਰ ਨੌਜਵਾਨਾਂ ਵਾਸਤੇ ਜਿਹੜੀ ਇਹ ਬੜੀ ਵੱਡੀ ਸੇਧ ਹੈ। ਸਰ, ਤੁਸੀਂ ਅਪਾਹਜ ਹੋਣ ਦੇ ਬਾਵਜੂਦ ਵੀ ਮਿਹਨਤ ਕਰਦੇ ਪਏ ਹੋ, ਕੀ ਕਹਿਣਾ ਚਾਹੁੰਦੇ ਹੋ?
ਚਲੋ ਗੁਰੂ ਮਹਾਰਾਜ ਸ਼ੁਕਰ ਆ, ਜੋ ਮਹਾਰਾਜ ਕਿਰਪਾ ਆ। ਚਲੋ ਅਸੀਂ ਜਿਹੜੇ ਨਹੀਂ ਚੱਲ ਫਿਰ ਸਕਦੇ ਤੇ ਪਰ ਮੈਂ ਹੈਂਡੀਕੈਪਡ ਉਹਨੂੰ ਮੰਨਦਾ ਜਿਹੜਾ ਦਿਮਾਗ ਤੋਂ ਮੰਨ ਚੁੱਕਿਆ ਕਿ ਮੈਂ ਕੁਛ ਨਹੀਂ ਕਰ ਸਕਦਾ। ਪਰ ਜੇ ਆਪਾਂ ਨੂੰ ਰੱਬ ਨੇ ਹੱਥ ਦਿੱਤੇ ਆ, ਕਿਉਂਕਿ ਜੇ ਕੋਈ ਵੀ ਹੈਂਡੀਕੈਪਡ ਆ, ਮਹਾਰਾਜ ਨੇ ਉਹਨੂੰ ਕੋਈ ਨਾ ਕੋਈ ਗੁਣ ਦਿੱਤਾ ਹੁੰਦਾ ਆ। ਤੇ ਚਲੋ ਮੈਨੂੰ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਆ। ਦਾਸ ਨੂੰ ਕੀਰਤਨ ਰਾਗੀ, ਹੈੱਡ ਰਾਗੀ ਆ, ਕੀਰਤਨ ਕਰਦਾ ਆ ਤੇ ਪਾਰਟ ਟਾਈਮ ਫਿਰ ਮੈਂ ਜ਼ੋਮੈਟੋ ਦਾ ਦਾਸ ਕੰਮ ਕਰਦਾ।
ਹਾਂਜੀ।
ਸਿੰਘ ਸਾਹਿਬ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੀ ਵਾਈਫ ਤੇ ਮੇਰੇ ਮਦਰ।
ਤੁਹਾਡੀ ਵਾਈਫ ਠੀਕ ਹੈ ਜਾਂ ਉਹ ਵੀ ਇਸੇ ਤਰ੍ਹਾਂ ਮਾਜ਼ੂਰ ਹੈ?
ਉਹ ਵੀ ਹੈਂਡੀਕੈਪਡ ਨੇ।
ਅੱਛਾ, ਉਹ ਵੀ ਹੈਂਡੀਕੈਪਟ ਹੈ। ਉਹ ਵੀ ਫਿਰ ਪਰਿਵਾਰ ਸਾਰਾ ਸੰਭਾਲਦੇ ਹੋ?
ਹਾਂਜੀ, ਪਰਿਵਾਰ ਸਾਰਾ ਸੰਭਾਲ।
ਬੱਚੇ ਵੀ ਹੈ ਤੁਹਾਡੇ?
ਨਹੀਂ, ਬੱਚੇ ਨਹੀਂ, ਬੱਚਾ ਸੀਗਾ ਮਿਸਕੈਰੇਜ ਹੋ ਗਿਆ, ਥੋੜ੍ਹਾ ਜਿਹਾ ਪਰਿਵਾਰ ਦੇ ਥੋੜ੍ਹਾ ਜਿਹਾ ਕਲੇਸ਼ ਜਿਹਾ ਚੱਲਦਾ ਹੈ ਅੱਗੇ। ਹਾਂਜੀ, ਪ੍ਰੋਪਰਟੀ ਦਾ।
ਅੱਛਾ, ਤੁਸੀਂ ਇਹ ਖਾਣਾ ਲੋਕਾਂ ਨੂੰ ਸਪਲਾਈ ਕਰਦੇ ਹੋ?
ਹਾਂਜੀ।
ਇਸ ਤੋਂ ਇਲਾਵਾ ਹੋਰ ਤੁਸੀਂ ਕੀ ਕਰਦੇ ਹੋ? ਦਿਨਚਰਿਆ ਕੀ ਰਹਿੰਦੀ ਤੁਹਾਡੀ?
ਦਿਨਚਰਿਆ ਹੈ ਕਿ ਮੈਂ ਵੈਸੇ ਮੈਂ ਹੈੱਡ ਰਾਗੀ ਕੀਰਤਨ ਦੀ ਡਿਊਟੀ ਕਰਦਾ, ਉਹ ਤੋਂ ਪਾਰਟ ਟਾਈਮ ਜੋਮੈਟੋ ਦਾ ਕੰਮ ਕਰਦਾ, ਕਿਉਂਕਿ ਗੁਰੂ ਘਰ ਕਈ ਵੇਲੇ ਪ੍ਰੋਗਰਾਮ ਨਹੀਂ ਹੁੰਦੇ। ਜਦੋਂ ਪ੍ਰੋਗਰਾਮ ਹੁੰਦੇ ਆ ਤਾਂ ਉਸ ਦਿਨ ਜੋਮੈਟੋ ਦਾ ਨਹੀਂ ਕੀਤਾ ਆ। ਜਦੋਂ ਪ੍ਰੋਗਰਾਮ ਨਹੀਂ ਹੁੰਦੇ ਉਦੋਂ ਮੈਂ ਜੋਮੈਟੋ ਦਾ ਕਰਦਾ ਆ ਅਤੇ ਪਾਰਟ ਟਾਈਮ, ਕਿਉਂਕਿ ਤੁਹਾਨੂੰ ਵੀ ਪਤਾ ਆ ਜਿੰਨੀਆਂ ਸੈਲਰੀਆਂ ਹੁੰਦੀਆਂ ਨਹੀਂ ਗੁਜ਼ਾਰਾ ਹੁੰਦਾ, ਇਸ ਕਰਕੇ।
ਸਿੰਘ ਸਾਹਿਬ, ਬਹੁਤ ਵੱਡੀ ਗੱਲ ਹੈ, ਤੁਸੀਂ ਮਿਹਨਤ ਵੀ ਕਰਦੇ ਹੋ, ਗੁਰਦੁਆਰਾ ਸਾਹਿਬ 'ਚ ਪਾਠ ਵੀ ਕਰਦੇ ਹੋ, ਅੰਮ੍ਰਿਤ ਛਕਿਆ ਹੋਇਆ ਤੁਸੀਂ ਔਰ ਦਸਤਾਰ ਵੀ ਸਜਾਈ ਹੋਈ ਹੈ, ਬੜੀ ਸੋਹਣੀ ਹੈ ਗੱਲ ਇਹ। ਪਰ ਜਿਹੜੇ ਅੱਜ ਕੱਲ੍ਹ ਲੋਕ ਮੈਂ ਦੇਖਿਆ ਸੜਕਾਂ ਦੇ ਉੱਤੇ, ਤੁਸੀਂ ਹੁਣੀ ਚੌਂਕ ਦੇ ਵਿੱਚ ਦੇਖ ਲਓ, ਤੁਸੀਂ ਕੋਈ ਮਾੜੀ ਜਿਹੀ ਅਪੰਗਤਾ ਹੁੰਦੀ ਹੈ ਤੇ ਨਾਲ ਹੀ ਉਹ ਮੰਗਣਾ ਸ਼ੁਰੂ ਕਰ ਦਿੰਦੇ ਉਹ ਚੀਜ਼ ਦਿਖਾ ਕੇ ਆਪਣੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਚੀਜ਼ ਨੂੰ ਬਹੁਤ ਗਲਤ ਮੰਨਦਾ। ਮੈਂ ਖੁਦ ਦੇਖਦਾ, ਇੱਕ ਲੇਡੀਜ਼ ਮੈਂ ਦੇਖੀ ਆ ਕਿ ਉਹ ਇਹੀ ਸਮਰਾਲਾ ਚੌਂਕ ਦੇ ਵਿੱਚ ਦੇਖੀ ਆ ਕਿ ਉਹ ਹੈਂਡੀਕੈਪਡ ਹੈ ਨਹੀਂ, ਕਿ ਫੋੜੀਆਂ ਲੈ ਕੇ ਨਾ ਮਤਲਬ ਕਿ ਜਾਣ ਕੇ ਮਜ਼ਾਕ ਬਣਾਇਆ ਆ ਖੁਦ। ਉਹ ਕਦੀ ਉਹ ਵੀਲ ਚੇਅਰ 'ਤੇ ਬਹਿ ਜਾਂਦੀ ਹੈ, ਕਦੀ ਮਤਲਬ ਤੁਰਦੀ ਫਿਰਦੀ ਠੀਕ ਆ। ਆਪਾਂ ਇਹਨੂੰ ਮਜ਼ਾਕ ਬਣਾਤਾ ਆ। ਜਿਹੜਾ ਵੀ ਲੋਕੀ ਜਿਹੜਾ ਪੂਰਾ ਹੈਂਡੀਕੈਪਡ ਆ, ਲੋਕੀ ਫਿਰ ਉਹਦੀ ਮਦਦ ਕਰਨ ਤੋਂ ਪਿੱਛੇ ਹਟਦੇ ਆ ਇੱਦਾਂ ਦੇ ਨੂੰ ਦੇਖ ਕੇ ਆ।
ਹਾਂ ਬਿਲਕੁਲ, ਸਾਰਿਆਂ ਨੂੰ ਖਰਾਬ ਕਰਦੇ ਹੋ ਲੋਕ।
ਲੋਕ ਖਰਾਬ ਕਰਦੇ ਆ। ਸਗੋਂ ਇਹ ਚਾਹੀਦਾ ਕਿ ਚਲੋ ਕੋਈ ਨਾ ਕੋਈ ਤੁਹਾਨੂੰ ਗੁਣ ਦਿੱਤਾ, ਤੁਸੀਂ ਉਹਦਾ ਫਾਇਦਾ ਉਠਾਓ, ਆਪਣਾ ਕੰਮ ਕਰੋ। ਕਿਉਂਕਿ ਆਪਾਂ ਜਿਸ ਤਰ੍ਹਾਂ ਹੁਣ ਦੇਖ ਰਹੇ ਹਾਂ ਕਿ ਵਿਦੇਸ਼ਾਂ ਤੋਂ ਬੱਚੇ ਜਿਹੜੇ ਆਪਾਂ ਬਾਹਰ ਭੇਜਦੇ ਹਾਂ, ਇੱਥੋਂ ਲੱਖ ਰੁਪਈਆ ਲੱਖਾਂ ਹਿਸਾਬ ਨਾਲ ਪੈਸੇ ਚੱਕ ਕੇ ਬਾਹਰ ਭੇਜਦੇ ਹਾਂ, ਉਹੀ ਜੇ ਆਪਾਂ ਦੇਖਿਆ ਜਾਵੇ ਉਹੀ ਆਪਾਂ ਕੰਮ ਇੱਥੇ ਵੀ ਕਰ ਸਕਦੇ ਹਾਂ, ਕੋਈ ਨਾ ਕੋਈ ਕੰਮ ਖੋਲ੍ਹਿਆ ਜਾਵੇ।
50 ਲੱਖ ਲਾ ਕੇ ਇੱਥੇ ਕੰਮ ਬਹੁਤ ਵਧੀਆ ਹੋ ਸਕਦਾ।
ਹਾਂ, ਕਿਉਂਕਿ ਹੁਣ ਆਪਾਂ ਜਿੱਦਾਂ ਦੇਖਦੇ ਹਾਂ ਕਿ ਉੱਥੋਂ ਵਿਦੇਸ਼ਾਂ ਤੋਂ ਇੱਧਰ ਰਿਪੋਰਟ ਕੀਤਾ ਜਾ ਰਿਹਾ ਬੱਚਿਆਂ ਨੂੰ ਕਿ ਮਾਂ ਬਾਪ ਕਿੱਦਾਂ ਉਹਨਾਂ ਨੂੰ ਪੈਸਾ ਲਾ ਕੇ ਭੇਜਦੇ ਆ, ਆਪਣੇ ਕਿੱਲਿਆਂ ਦੀ ਕਿੱਲੇ ਜ਼ਮੀਨਾਂ ਵੇਚ ਕੇ ਜਾਂਦੇ। ਪਰ ਮੇਰਾ ਇਹ ਮੰਨਦਾ ਕਿ ਗਲਤ ਆ ਕਿ ਉਹ ਜੇ ਆਪਾਂ ਕੰਮ ਕਰੀਏ ਤਾਂ ਆਪਾਂ ਇੰਡੀਆ ਵਿੱਚ ਹੀ ਰਹਿ ਕੇ ਕਰ ਸਕਦੇ ਹਾਂ ਜੇ ਦੇਖਿਆ ਜਾਵੇ। ਅਤੇ ਮੇਰਾ ਤਾਂ ਇਹੀ ਮੰਨਣਾ ਕਿ ਆਪਾਂ ਜੋ ਵੀ ਕੰਮ ਕਰਨਾ ਇੱਥੇ ਕਰੀਏ। ਆਪਾਂ ਕਿਉਂ ਆਪਣਾ ਪੈਸਾ ਬਾਹਰ ਇਨਵੈਸਟ ਕਰਨਾ, ਕਿਉਂ ਆਪਾਂ ਇੰਡੀਆ ਵਿੱਚ ਇਨਵੈਸਟ ਕਰੀਏ ਤਾਂ ਕਿ ਆਪਣੀ ਤਰੱਕੀ ਹੋਵੇ ਦੇਸ਼ ਦੀ।
ਸਿੰਘ ਸਾਹਿਬ, ਕਿੰਨੀ ਪੜ੍ਹਾਈ ਲਿਖਾਈ ਕਿੰਨੀ ਕੀਤੀ ਹੈ ਤੁਸੀਂ?
ਮੈਂ ਜੀ 10th ਪੜ੍ਹਿਆ, ਬਾਕੀ ਕੰਪਿਊਟਰ ਬੇਸਿਕ ਦਾ ਕੋਰਸ ਕੀਤਾ।
ਅੱਛਾ, ਕੰਪਿਊਟਰ ਬੇਸਿਕ ਦਾ ਵੀ ਕੋਰਸ ਕੀਤਾ ਹੋਇਆ ਤੁਸੀਂ, ਮਤਲਬ ਵੀ ਜਾਣਦੇ ਹੋ ਕੰਪਿਊਟਰ ਵਗੈਰਾ ਸਾਰਾ, ਹਨਾ? ਤੇ ਇਹਦੇ ਵਿੱਚ ਫਿਰ ਤੁਸੀਂ ਕਿਤੇ ਜੋਬ ਵੈਸੇ ਵੀ ਅਪਲਾਈ ਕੀਤਾ ਸੀ ਕਿਤੇ?
ਜੋਬ ਬਾਰੇ ਅਪਲਾਈ ਤਾਂ ਕੀਤਾ, ਤੁਹਾਨੂੰ ਪਤਾ ਹੀ ਹੈ ਜੋਬ ਕਿੱਥੇ ਮਿਲਦੀ ਅੱਜ ਦੇ ਟਾਈਮ 'ਚ, ਅਤੇ ਕੁਆਲੀਫਿਕੇਸ਼ਨ ਬਾਕੀ ਸਿਫਾਰਸ਼ਾਂ ਹੋਣ ਤੇ ਤਾਂ ਤੁਹਾਨੂੰ ਪਤਾ ਹੈ ਜੋਬ ਮਿਲਦੀ।
ਬਾਕੀ ਉੱਦਾਂ ਵੀ ਕੋਈ ਸਰਕਾਰਾਂ ਵੱਲੋਂ ਕੋਈ ਹੈਲਪ ਹੋਈ ਹੈ ਜਾਂ ਕਿੱਦਾਂ ਵੀ ਹੈ? ਕਿਉਂਕਿ ਹੈਂਡੀਕੈਪਟ ਵਾਸਤੇ ਉਹਨਾਂ ਨੇ ਕੁਝ ਰਾਖਵਾਂ ਕੋਟਾ ਵੀ ਰੱਖਿਆ ਹੋਇਆ।
ਨਹੀਂ, ਹੈਂਡੀਕੈਪਡ ਬਾਰੇ ਤਾਂ ਨਹੀਂ ਹੈਗੀ, ਬਾਕੀ ਜੋ ਪੈਨਸ਼ਨ ਜ਼ਰੂਰ ਲੱਗੀ ਆ ਸਰਕਾਰ ਵੱਲੋਂ, ਜੋ ਹੈਂਡੀਕੈਪਡ ਪੈਨਸ਼ਨ ਦੀ ਉਹ ਆ ਬਸ। ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਜ਼ੋਮੈਟੋ ਦਾ ਕੰਮ ਕਰਦੇ ਆ?
ਇਹ ਮੈਨੂੰ ਹੁਣ ਸਾਲ ਡੇਢ ਸਾਲ ਹੋ ਗਿਆ। ਪਹਿਲਾਂ ਮੈਂ ਸਵੀਗੀ 'ਚ ਕਰਦਾ ਸੀਗਾ, ਉਹ 'ਚ ਬੈਨੀਫਿਟ ਨਹੀਂ ਹੋਇਆ, ਫਿਰ ਮੈਂ ਜ਼ੋਮੈਟੋ ਹੁਣ ਸਾਲ ਕੁ ਹੋ ਗਿਆ, ਸਾਲ ਡੇਢ ਸਾਲ।
ਅੱਛਾ, ਠੀਕ ਆ, ਕੰਮ ਇੱਥੇ ਵਧੀਆ ਕਰੀ ਜਾਂਦੇ ਆ?
ਜ਼ੋਮੈਟੋ ਦਾ ਚਲੋ ਗੁਜ਼ਾਰੇ ਜੋਗੇ ਹੋਈ ਜਾਂਦਾ ਚਲੋ ਜਿੰਨਾ ਕਿ ਮਹਾਰਾਜ ਨੇ।
ਅੱਛਾ,
ਹਾਂਜੀ,
ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਸੜਕਾਂ ਦੇ ਉੱਤੇ ਮੰਗਦੇ ਫਿਰਦੇ ਆ? ਤੇ ਤੁਹਾਨੂੰ ਦੇਖ ਕੇ ਤਾਂ ਬੜੀ ਖੁਸ਼ੀ ਹੁੰਦੀ ਹੈ, ਮੈਂ ਤਾਂ ਲੰਘਿਆ ਜਾ ਰਿਹਾ ਸੀਗਾ, ਤੁਹਾਨੂੰ ਦੇਖ ਕੇ ਮੈਂ ਤੁਹਾਨੂੰ ਰੋਕਿਆ।
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਜੇ ਆਪਾਂ ਰੱਬ ਨੇ ਸਾਨੂੰ ਹੱਥ ਪੈਰ ਦਿੱਤੇ ਆ, ਆਪਾਂ ਮਿਹਨਤ ਦੀ ਕਰਕੇ ਖਾਈਏ, ਨਾ ਆਪਾਂ ਨਸ਼ਿਆਂ ਵੱਲ ਜਾਈਏ, ਕਿਉਂਕਿ ਨਸ਼ੇ ਨੇ ਸਾਡੀ ਜ਼ਿੰਦਗੀ ਤਬਾਹ ਕਰਨੀ ਆ। ਜੇ ਆਪਾਂ ਚੰਗੇ ਪਾਸੇ ਜਾਵਾਂਗੇ, ਗੁਰੂ ਮਹਾਰਾਜ ਵੱਲ ਜੁੜੀਏ, ਪਰਮਾਤਮਾ ਦੀ ਸੇਵਾ ਕਰੀਏ, ਬਾਕੀ ਲੋਕਾਂ ਦਾ ਭਲਾ ਕਰੀਏ, ਜਿਹੜੇ ਹੈ ਹਾਂ ਗਰੀਬ ਦੀ ਆਪਾਂ ਮਦਦ ਕਰੀਏ। ਬਾਕੀ ਇਹੀ ਮੈਂ ਕਹਿਣਾ ਚਾਹੁੰਦਾ ਕਿ ਕੰਮ ਕਰੀਏ, ਕਿਸੇ ਕੋਲ ਆਪਾਂ ਮੰਗ ਕੇ ਨਾ ਖਾਈਏ, ਉਹ ਪਰਮਾਤਮਾ ਦੇ ਜੇ ਤੁਹਾਨੂੰ ਹੱਥ।
ਸਿੰਘ ਸਾਹਿਬ, ਅਪੰਗਤਾ ਕਦੇ ਤੁਹਾਡੀ ਮਿਹਨਤ ਦੇ ਆੜੇ ਨਹੀਂ ਆਈ?
ਨਹੀਂ, ਮਿਹਨਤ ਦੇ ਆੜੇ ਤਾਂ ਨਹੀਂ ਆਈ, ਚਲੋ ਆਪਣਾ ਰੁਜ਼ਗਾਰ ਚਲੋ ਕਰੀ ਆਈਨਾ ਆ, ਤੇ ਥੋੜ੍ਹੀ ਫਾਈਨੈਂਸ਼ੀਅਲ ਹਾਲਤ ਥੋੜ੍ਹੀ ਘਰ ਦੀ,
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਬਸ ਜਿੰਨਾ ਕਿ ਚਲੋ ਗੁਜ਼ਾਰੇ ਜੋਗਾ ਥੋੜ੍ਹਾ ਬਹੁਤ ਚੱਲੀ ਜਾਂਦਾ ਆ, ਇੰਨਾ ਖਾਸ ਨਹੀਂ।
ਮਤਲਬ ਵੀ ਸਿਰਫ ਰੋਟੀ ਪਾਣੀ ਚੱਲਦਾ ਆ, ਪਰ ਆਪਾਂ ਫਿਰ ਵੀ ਭੀਖ ਨਹੀਂ ਮੰਗਣੀ ਔਰ ਆਪਾਂ ਮਿਹਨਤ ਕਰਕੇ ਹੀ ਖਾਣੀ ਹੈ।
ਹਾਂ, ਹਾਂਜੀ, ਮਿਹਨਤ ਕਰਕੇ ਖਾਣੀ ਆ, ਕਿਉਂਕਿ ਆਪਾਂ ਅੱਜ ਮੰਗ ਲਿਆ, ਕੱਲ੍ਹ ਮੰਗ ਲਾਂਗੇ, ਕਿੰਨੀ ਵਾਰ ਮੰਗ ਲਾਂਗੇ, ਅਕਸਰ ਤਾਂ ਆਪਾਂ ਨੂੰ ਕਮਾ ਕੇ ਹੀ ਖਾਣਾ ਪੈਣਾ ਆ। ਇਸ ਕਰ ਮੇਰਾ ਮੰਨਣਾ ਇਹੀ ਹੈ ਕਿ ਮਿਹਨਤ ਕਰਕੇ ਹੀ ਖਾਈਏ, ਨਾ ਕਿ ਕਿਸੇ ਦੇ ਅੱਗੇ ਹੱਥ ਅੱਡੀਏ। ਇਹ ਆਪਾਂ ਹੱਥ ਅੱਡਣੇ, ਪਰਮਾਤਮਾ ਅੱਗੇ ਅੱਡੀਏ, ਜਿਹਨੇ ਸਾਨੂੰ ਦੇਣਾ ਆ। ਮੇਰਾ ਇਹ ਮੰਨਣਾ।
ਮੁੜ ਕੇ ਮੰਗਣਾ ਨਹੀਂ, ਠੀਕ ਹੈ ਨਾ?
ਹਾਂਜੀ, ਮੁੜ ਕੇ ਹਾਂ
ਇੱਥੇ ਤਾਂ ਕੋਈ 100 ਰੁਪਇਆ ਦਿੰਦਾ ਤੇ ਮੁੜ ਕੇ ਅਗਲਾ ਕਹਿੰਦਾ ਜੀ ਲਿਆਓ ਬਈ ਪੈਸੇ ਵਾਪਸ ਦੇ।
ਹਾਂ, ਕੁਝ ਰਿਸ਼ਤੇਦਾਰ ਉੱਦਾਂ ਦੇ ਆ, ਸਾਡੇ ਨਾਲ ਖੁਦ ਹੋ ਰਿਹਾ, ਜਿਨ੍ਹਾਂ ਨੇ ਮੈਂ ਕਹਿਣਾ ਨਹੀਂ, ਉਹ ਖੁਦ ਰਿਸ਼ਤੇਦਾਰ ਮੇਰੇ ਆ ਕਿ ਉਹ ਅੱਜ ਚੀਜ਼ ਦੇ ਕੇ ਖੋਹ ਰਹੇ ਆ ਸਾਡੇ ਕੋਲ।
ਅੱਛਾ,
ਉਹ ਫਿਰ ਕਾਹਦੇ ਰਿਸ਼ਤੇਦਾਰ ਹੋਏ? ਇਹ ਚੀਜ਼ ਤੁਸੀਂ ਦਿੱਤੀ ਆ ਤੇ ਉਹ ਫਿਰ ਆਪਾਂ ਵਾਪਸ ਹੀ ਲੈ ਲਈ, ਫਿਰ ਉਹ ਚੀਜ਼ ਦਿੱਤੀ ਦਾ ਕੋਈ ਮੁੱਲ ਹੀ ਨਹੀਂ।
ਚਲੋ ਵੈਸੇ ਤਾਂ ਤੁਸੀਂ ਮਿਹਨਤਕਸ਼ ਹੈਗੇ ਹੋ, ਕਦੇ ਰਿਸ਼ਤੇਦਾਰਾਂ ਤੋਂ ਮਦਦ ਮੰਗੀ ਤੁਸੀਂ?
ਨਹੀਂ, ਰਿਸ਼ਤੇਦਾਰ ਮਦਦ ਨਹੀਂ ਕਦੇ ਲਈ। ਚਲੋ ਮਹਾਰਾਜ ਨੇ ਜੋਗਾ ਕਦੇ ਇਹ ਨੌਬਤ ਆਉਣ ਨਹੀਂ ਦਿੱਤੀ ਗੁਰੂ ਮਹਾਰਾਜ ਨੇ। ਚਲੋ
ਬਹੁਤ ਵੱਡੀ ਗੱਲ ਹੈ।
ਹਾਂਜੀ,
ਤੇ ਘਰ ਦਾ ਕਿੱਦਾਂ ਚੱਲਦਾ ਪਿਆ ਨਿਜ਼ਾਮ ਸਾਰਾ ਦੱਸੋ।
ਘਰ ਦਾ ਥੋੜ੍ਹਾ ਜਿਹਾ ਪਰਸਨਲ ਇਸ਼ੂ ਚੱਲਦੇ ਆ ਥੋੜ੍ਹਾ ਜਿਹਾ।
ਮਕਾਨ ਆਪਣਾ ਹੈ?
ਮਕਾਨ ਆਪਣਾ ਹੈ, ਥੋੜ੍ਹਾ ਜਿਹਾ ਪ੍ਰੋਪਰਟੀ ਦਾ ਚੱਲਦਾ ਪਿਆ ਕੋਰਟ ਕੇਸ, ਅਤੇ ਥੋੜ੍ਹਾ ਜਿਹਾ ਹੈਗਾ ਵਿੱਚ ਮਾਮਾ ਪਰੇਸ਼ਾਨ ਕਰ ਰਿਹਾ ਆ, ਅਤੇ ਬਹੁਤ ਮਤਲਬ ਕਿ ਮੇਰੀ ਵਾਈਫ ਦਾ ਸਮਾਨ ਵੀ ਉਹਨੇ ਥੋੜ੍ਹਾ ਜਿਹਾ ਕੀਤਾ ਹੋਇਆ ਆਪਣੇ ਅੰਡਰ ਦਹੇਜ ਦਾ, ਕਹਿੰਦਾ ਮੇਰਾ ਸਮਾਨ ਆ ਕਿ ਮੈਂ ਨਹੀਂ ਦੇਣਾ, ਮੇਰੀ ਵਾਈਫ ਦੀ ਪੇਟੀ ਆ।
ਅੱਛਾ ਅੱਛਾ ਅੱਛਾ,
ਹੁਣ ਅਸੀਂ ਇੱਕ ਕਮਰੇ 'ਚ ਹੀ ਰਹਿ ਰਹੇ ਹਾਂ ਇੱਕ, ਅਤੇ ਮੈਂ ਤਾਂ ਇਹ ਰਿਕੁਐਸਟ ਕਰਾਂਗੇ ਤੁਸੀਂ ਸਮਾਂ ਜ਼ਰੂਰ ਹੋਵੇ, ਸਾਡੇ ਘਰ ਦੇ ਹਾਲਾਤ ਵੀ ਦਿਖਾਏ ਜਾਣ, ਤੇ ਜ਼ਰੂਰੀ ਤੁਹਾਡੇ ਕੋਲ ਸਮਾਂ ਜੇ ਹੋ, ਅਤੇ ਤਾਂ ਕਿ ਮੈਂ ਸਰਕਾਰ ਅੱਗੇ ਵੀ ਇਹ ਕਹਿੰਦਾ ਜੇ ਕੋਈ ਸਾਡੀ ਹੈਲਪ ਹੋ ਸਕਦੀ ਕਿ ਮੇਰਾ ਫਾਈਨੈਂਸ਼ੀਅਲ ਕਿ ਕੋਈ ਪਰ ਜੋ ਆਪਣੇ ਮਕਾਨ ਦਾ ਜੋ ਹੈਗਾ ਸਮਾਨ ਮਿਲ ਸਕੇ ਉਹਨੂੰ।
ਚਲੋ ਕੋਈ ਨਹੀਂ, ਵਾਹਿਗੁਰੂ ਕਿਰਪਾ ਕਰਨਗੇ, ਕਿਉਂਕਿ ਵਾਹਿਗੁਰੂ ਨੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ ਹੈ। ਜੇ ਤੁਸੀਂ ਆਪਣੇ ਪੈਰਾਂ ਦੇ ਨਾ ਹੋਣ ਦੇ ਬਾਵਜੂਦ ਵੀ ਮਿਹਨਤ ਕਰ ਰਹੇ ਹੋ ਤੇ ਵਾਹਿਗੁਰੂ ਹੋਰ ਅੱਗੇ ਵੀ ਕਿਰਪਾ ਕਰੇਗਾ ਤੁਹਾਡੇ ਤੇ। ਤੇ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਮਿਲ ਕੇ, ਮਹਾਰਾਜ ਤੁਹਾਨੂੰ ਰਾਜੀ ਰੱਖੇ।
ਸੋ ਤੁਸੀਂ ਦੇਖਿਆ ਹੈ, ਨੌਜਵਾਨ ਪਰੇਸ਼ਾਨ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਵਾ ਮਿਹਨਤ ਕਰਨੀ ਨਹੀਂ ਛੱਡ ਰਿਹਾ, ਕਿਉਂਕਿ ਇਹਨਾਂ ਦਾ ਮੰਨਣਾ ਇਹ ਹੈ ਵੀ ਸਰੀਰ ਦਾ ਅਪੰਗ ਹੋਣਾ ਅਪਾਹਿਜਤਾ ਨਹੀਂ ਹੁੰਦੀ, ਦਿਮਾਗ ਅਪੰਗ ਨਹੀਂ ਹੋਣਾ ਚਾਹੀਦਾ। ਜੇ ਤੁਹਾਡਾ ਦਿਮਾਗ ਅਪੰਗ ਹੋਵੇ, ਫਿਰ ਸਰੀਰ ਵੀ ਭਾਵੇਂ ਤੰਦਰੁਸਤ ਹੋਵੇ ਤਾਂ ਵੀ ਕੋਈ ਫਾਇਦਾ ਨਹੀਂਗਾ। ਸੋ ਆਪਾਂ ਨੂੰ ਵੀ ਇਹਨਾਂ ਐਸੇ ਜਿਹੇ ਐਸੇ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਸਾਰਿਆਂ ਨੂੰ, ਕਿਉਂਕਿ ਨਸ਼ਿਆਂ ਤੋਂ ਬਚੋ ਤੇ ਮਿਹਨਤ ਕਰਕੇ ਖਾਓ ਤੇ ਰੱਬ ਤੁਹਾਨੂੰ ਹੋਰ ਤਰੱਕੀ ਬਖਸ਼ੂਗਾ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਆਪਣੇ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana live.